ਅਟੈਕ ਦੇ ਘੰਟੇ ਦੇ ਵਿੱਚ ਵਿੱਚ ਬਿਆਨ ਆ ਗਿਆ ਕਿ ਅਸੀਂ ਤਾਂ ਸਿੰਪਥੀ ਐਂਗਲ ਨੂੰ ਇਨਵੈਸਟਿਗੇਟ ਕਰ ਰਹੇ ਹਾਂ ਸਿੰਪਥੀ ਐਂਗਲ ਦਾ ਮਤਲਬ ਕੀ ਹੁੰਦਾ ਕਿ ਫਰਾਡ ਸੀ ਇਹ ਅਟੈਕ ਫਰਾਡ ਸੀ ਮਤਲਬ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕਰ ਕੀ ਰਹੀ ਹੈ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਬੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਕਿ ਇਹ ਅਕਾਲ ਤਖਤ ਸਾਹਿਬ ਨੇ ਤੱਕ ਇੱਕ ਸੱਤ ਮੈਂਬਰੀ ਕਮੇਟੀ ਬਣਾਤੀ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਗਲ ਸ਼ੇਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟਾਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਨਵੇਂ ਅੰਤਰਨ ਕਮੇਟੀ ਅੰਗੋਂ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੀਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ ਇਹੋ ਸੱਤ ਮੈਂਬਰਾਂ ਨੂੰ ਇੱਕ ਅਪਾਇੰਟ ਕਰਦੇ ਹੋਏ ਕਿ ਸੱਤ ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ ਸੱਤ ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ ਔਰ ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੇ ਬੜੀ ਭੱਡੀ ਗਿਣਤੀ ਦੇ ਪੰਜਾਬੀ ਨੇ ਜਿਨ੍ਹਾਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਤੇ ਉਹ ਕੁਝ ਕਰਨਾ ਚਾਹੁੰਦੇ ਆ ਬਿਨਾ ਕਿਸੇ ਲਾਲਚ ਤੋਂ ਬਿਨਾ ਕਿਸੇ ਪਦਵੀਆਂ ਤੋਂ ਉਹ ਪੰਜਾਬ ਦੇ ਵਾਸਤੇ ਕੁਝ ਕਰਨਾ ਚਾਹੁੰਦੇ ਆ ਬੜੀ ਢੇਰ ਤੋਂ ਇਹ ਗੱਲਾਂ ਚੱਲ ਰਹੀਆਂ ਕਿ ਕੁਛ ਨਾ ਕੁਛ ਕੀਤਾ ਜਾਵੇ ਉਹ ਲੋਕ ਖਾਸ ਕਰਕੇ ਜਿਹੜੇ ਪੋਲਿਟਿਕਸ ਤੋਂ ਪਾਸੇ ਬੈਠੇ ਆ ਉਹ ਕੋਈ ਰੋਲ ਪਲੇ ਕਰਨ ਕਈ ਵਾਰੀ ਇਹ ਵੀ ਵਿਚੋਂ ਆਇਆ ਕਿ ਕੋਈ ਨਵੀਂ ਪਾਰਟੀ ਬਣਾਈ ਜਾਏ ਕਿਉਂਕਿ ਪਹਿਲਾ ਜਿਹੜਾ ਐਕਸਪੈਰੀਮੈਂਟ ਸੀ ਉਹ ਕੋਈ ਬਹੁਤਾ ਤਾਮਯਾਬ ਨਹੀਂ ਰਿਹਾ ਕਾ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤ ਹੀ ਹਿੰਮਤ ਨਹੀਂ ਹੋਈ ਹੁਣ ਇੱਕ ਨਵੀਂ ਉਮੀਦ ਜਾਗੀ ਆ ਜਦੋਂ ਇਹ ਹੁਣ ਅਕਾਲ ਚਕ ਸਾਹਿਬ ਨੇ ਅਕਾਲੀ ਦਲ ਦੇ ਵਾਰੇ ਜੋ ਫੈਸਲਾ ਲਿਆ ਉਹ ਫੈਸਲਾ ਲੈ ਕੇ ਅਕਾਲੀ ਦਲ ਕਿਉਂਕਿ ਪੰਜਾਬ ਦੀ ਆਪਣੀ ਪਾਰਟੀ ਏ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੁਜੀ ਵਾਰੀ ਤੋਂ ਸ਼ੁਰੂ ਕਰੋ ਮੈਂਬਰ ਬਣਾਓ ਨਵੇਂ ਡੈਲੀਗੇਟ ਚਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕਨਸਟੀਟਿਊਟ ਕੀਤਾ ਜਾਵੇ ਇਹ ਕਿ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ ਉਸ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ ਇਹ ਇੱਕ ਬਹੁਤ ਵੱਡਾ ਮੌਕਾ ਇਹ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਰੂਰਤ ਆ ਖੇਤਰੀ ਪਾਰਟੀ ਦੀ ਇੱਕ ਰੀਜਨਲ ਪਾਰਟੀ ਦੀ ਪੰਜਾਬ ਦੀਆਂ ਸਮੱਸਿਆਵਾਂ ਬੜੀਆਂ ਪੈਕਿਉਲਰ ਨੇ ਪਾਕਿਸਤਾਨਾਂ ਤੋਂ ਅਲੱਗਾਂ ਨੇ ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕਿਉਲਰ ਜੋ ਸਿਚੁਏਸ਼ਨ ਹੈ ਆਪਣੀਆਂ ਪ੍ਰੋਬਲਮਸ ਨੇ ਜਿਵੇਂ ਬੰਗਾਲ ਹੋਇਆ ਜਿਵੇਂ ਤਾਮਿਲਨਾਡੂ ਹੋਇਆ ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਕਸੈਸਫੁਲ ਰਹੀਆਂ ਨੇ ਜਿੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ ਔਰ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਪੈਕਿਊਲਰ ਪ੍ਰੋਬਲਮ ਨੇ ਉਹਨਾਂ ਵਾਲੇ ਪਾਸੇ ਨੂੰ ਨਹੀਂ ਜਾਂਦਾ ਇਹ ਪਿੱਛੇ ਵੀ ਪੰਜਾਬ 'ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜ਼ਿਆਦਾ ਸੈਂਟਰਲ ਮੁੱਦਿਆਂ ਦੇ ਉੱਤੇ ਹੀ ਇਕੱਤਰ ਹੁੰਦਾ ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ ਇਸ ਕਰਕੇ ਪੰਜਾਬ ਨੂੰ ਜ਼ਰੂਰਤ ਆ ਇੱਕ ਰੀਜਨਲ ਪਾਰਟੀ ਦੀ। ਔਰ ਹੁਣ ਇਹ ਮੌਕਾ ਇਹ ਆ ਗਿਆ ਕਿ ਜੋ ਸਾਡੀ ਪੰਜਾਬ ਦੀ ਆਪਣੀ ਰੀਜਨਲ ਪਾਰਟੀ ਹੈ ਕਾਲੀਦਾਲ ਉਸ ਨੂੰ ਰਿਵਾਈਵ ਕੀਤਾ ਜਾਵੇ। ਇਹ ਜੋ ਸਿਚੁਏਸ਼ਨ ਆ ਜਾਈਆ ਇਹ ਸਿਚੁਏਸ਼ਨ ਦੇ ਵਿੱਚ ਉਹ ਲੋਕ ਉਹ ਵਲੰਟੀਅਰ ਜਿਨ੍ਹਾਂ ਨੇ ਪਿਛਲੇ 10-12 ਸਾਲ ਤੋਂ ਇਹ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ ਕਿ ਲੀਡਰਸ਼ਿਪ ਨੂੰ ਰਿਅਲਾਈਜ਼ ਕਰਾਇਆ ਕਿ ਲੀਡਰਸ਼ਿਪ ਉਹ ਜੋ ਅਸਲੀ ਸਿਧਾਂਤਤਾ ਉਥੋਂ ਪਾਸੇ हट ਗਈ ਆ ਉਹਨਾਂ ਨੇ ਜਿਨ੍ਹਾਂ ਨੇ ਲੜਾਈ ਲੜੀ ਆ ਅੱਜ ਇਹ ਉਹਨਾਂ ਦੀ ਜਿੱਤ ਆ ਕਿ ਅੱਜ ਜੋ ਲੀਡਰਸ਼ਿਪ ਨੇ ਰਿਅਲਾਈਜ਼ ਕੀਤਾ ਕਿ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਇਹਨਾਂ ਗਲਤੀਆਂ ਨੂੰ ਰਿਅਲਾਈਜ਼ ਕਰਾਉਣ ਵਾਸਤੇ ਹੀ ਇਹ ਲੜਾਈ ਲੜੀ ਸੀ ਔਰ ਜੇ ਲੜਾਈ ਲੜ ਰਹੀ ਸੀ ਉਹਨਾਂ ਚੋਂ ਕਈ ਦੂਜੀਆਂ ਪਾਰਟੀਆਂ 'ਚ ਗਏ ਤਾਂ ਕਿ ਅਕਾਲੀ ਦਲ ਇਹਨਾਂ ਨੂੰ ਦੇ ਲੀਡਰਾਂ ਨੂੰ ਰਿਅਲਾਈਜ਼ ਕਰਾਇਆ ਜਾਵੇ ਕਿ ਇਹ ਦੂਜੀਆਂ ਪਾਰਟੀਆਂ ਤੋਂ ਬਾਹਰ ਰਹਿ ਕੇ ਲੜੇ ਅੱਜ ਹੁਣ ਉਹ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀਆ ਅੱਜ ਮੌਕਾ ਕਿ ਉਹ ਸਾਰੇ ਹੁਣ ਅਕਾਲੀ ਦਲ ਦੇ ਵਿੱਚ ਆਜੋ ਜਿਵੇਂ ਕਿ ਇਕਾਲਤਖ ਸਾਹਿਬ ਨੇ ਕਿਹਾ ਕਿ ਮਤ ਪੈਦ ਪੁੱਲ ਜਾਓ ਹੁਣ ਉਹ ਪੁਰਾਣੇ ਸਾਰੇ ਮਤਪੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ ਅਕਾਲਤਾਖ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਆ ਔਰ ਸੱਤ ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮਹਿਮ ਸ਼ੁਰੂ ਕਰਨੀ ਆ ਨਵੇਂ ਇਲੈਕਸ਼ਨ ਕਰਾਉਣੇ ਆ ਨਵੀਂ ਲੀਡਰਸ਼ਿਪ ਚੁਣਨੀ ਆ ਹੁਣ ਜਦੋਂ ਸੱਤ ਮੈਂਬਰੀ ਉਹ ਕਮੇਟੀ ਏ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਪਹਿਲਾਂ ਥੋੜਾ ਜਿਹਾ ਇਹ ਵੀ ਦੱਸ ਦਿਆਂ ਕਿ ਇਹ ਅਕਾਲ ਤਖਤ ਸਾਹਿਬ ਨੇ ਤੱਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਗਲ ਸ਼ੇਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟਾਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਨਵੇਂ ਅੰਤਰਨ ਕਮੇਟੀ ਅੰਗੋਂ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੈਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਵੇਗਾ ਇਹੋ 7 ਮੈਂਬਰਾਂ ਨੂੰ ਇੱਕ ਅਪoint ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ ਕਿਸੇ ਜੋ ਪੁਰਾਣੇ ਆਫਸਰਰ ਨੇ ਉਹਨਾਂ ਚੋਂ ਕਿਸੇ ਦਾ ਇੰਟਰਫਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਨਾਂ ਨੂੰ ਪਾਵਰ ਇਹ ਦਿੱਤੀ ਜਾਏ ਜਾਣੀ ਚਾਹੀਦੀ ਆ ਔਰ ਮੇਰੀ ਇਹ ਕਾਲੀ ਦਲ ਦੀ ਜੇ ਜੋ ਪ੍ਰੈਜੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ ਸੱਤ ਮੈਂਬਰੀ ਕਮੇਟੀ ਨੂੰ ਅਪਾਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਨਵੀਆਂ ਚੋਣਾਂ ਦਾ ਸ਼ੁਰੂ ਕਰਾਇਆ ਜਾਵੇ ਮੈਂ ਹੁਣ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਲ ਦਾ ਮੈਂਬਰ ਬਣੂਗਾ ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹ ਹੀ ਉਹ ਬੇਨਤੀ ਕਰਦਾ ਕਿ ਦਫ਼ਤਰ ਤੇ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਗੇ ਫਾਰਮ ਭਰ ਕੇ ਆਪ ਮੈਂਬਰ ਬਣੋ ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰੀਏ ਤੇ ਇੱਕ ਤਰ੍ਹਾਂ ਉਸੇ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਕੋਈ ਕੁਐਸਚਨ ਜੀ ਸਰ ਆਪ ਕਿਸ ਤਰ੍ਹਾਂ ਦੇ ਦੇਖ ਰਹੇ ਸੀ ਰੀਜਨ ਪਾਰਟੀ ਕਿਉਂ ਜ਼ਰੂਰੀ ਹੈ ਖਾਸ ਕਰਕੇ ਰੀਜਨ ਨਾਲ ਕਿਉਂ ਬਹੁਤ ਜ਼ਰੂਰੀ ਆ ਪੰਜਾਬ ਦੀਆਂ ਬਹੁਤ ਪੈਕੂਲਰ ਪ੍ਰੋਬਲਮਸ ਨੇ ਜੋ ਦੂਜੇ ਦੇਸ਼ਦਿਆਂ ਜਾਂ ਦਿੱਲੀ ਯੂਪੀ ਬਿਹਾਰ ਪਾਕਿਸਤਾਨ ਗਿਆ ਸਟੇਟਾਂ ਦੇ ਨਾਲੋਂ ਅਲੈਦਾ ਨੇ ਉਹਨਾ ਪ੍ਰੋਬਲਮਸ ਨੂੰ ਸਿਰਫ ਇਹ ਇੱਕ ਪੰਜਾਬ ਦੀ ਰੀਜਨਲ ਪਾਰਟੀ ਸਮਝ ਸਕਦੀ ਆ ਔਰ ਪੰਜਾਬ ਦੇ ਵਿੱਚ ਰਹੇ ਹੋਏ ਸਮਝ ਸਕਦੇ ਆ ਜੋ ਬਾਹਰੋਂ ਆ ਕੇ ਇੱਥੇ ਇਨਚਾਰਜ ਬਣਾ ਕੇ ਬਿਠਾਏ ਜਾਂਦੇ ਆ ਉਹ ਨਾ ਉਹਨਾਂ ਨੂੰ ਪ੍ਰੋਬਲਮ ਦੀ ਸਮਝ ਆ ਨਾ ਹੀ ਉਹਨਾਂ 'ਚ ਕੋਈ ਚਾਹਤ ਹੁੰਦੀ ਆ ਇੱਛਾ ਹੁੰਦੀ ਆ ਕਿ ਪ੍ਰੋਬਲਮ ਸੋਲਵ ਕੀਤੀ ਜਾਵੇ ਨਹੀਂ ਉਹਦੇ ਵਿੱਚ ਇਹ ਆ ਕਿ ਜਿਵੇਂ ਇਲੈਕਸ਼ਨ ਕਮਿਸ਼ਨ ਅਪாயਂਟ ਕੀਤਾ ਜਾਂਦਾ ਗਵਰਨਮੈਂਟ ਨੇ ਇਲੈਕਸ਼ਨ ਕਮਿਸ਼ਨ ਅਪாயਂਟ ਕਰਤਾ ਉਸ ਤੋਂ ਬਾਅਦ ਗਵਰਨਮੈਂਟ ਦੀ ਕੋਈ ਇੰਟਰਫਰੈਂਸ ਨਹੀਂ ਰਹਿਣੀ ਇਲੈਕਸ਼ਨ ਕਮਿਸ਼ਨ ਨੇ ਇੰਡੀਪੈਂਡੈਂਟ ਕੰਮ ਕਰਨਾ ਹੁੰਦਾ ਉਸੇ ਤਰ੍ਹਾਂ ਜਿਹੜੀ ਇਹ ਕਮੇਟੀ ਬਣੇ ਇੱਕ ਇਲੈਕਸ਼ਨ ਕਮਿਸ਼ਨ ਵਾਂਗੂ ਬਣੇ ਕਿ ਉਹਨਾਂ ਨੂੰ ਬਾਅਦ ਦੇ ਵਿੱਚ ਕਿਸੇ ਕਿਸੇ ਚੀਜ਼ ਵਾਸਤੇ ਵਾਪਸ ਲੀਡਰਸ਼ਿਪ ਲਈ ਨਹੀਂ ਆਪਣੇ ਆਪ ਫੈਸਲਾ ਕਰਕੇ ਇੰਡੀਪੈਂਡੈਂਟਲੀ ਕੰਮ ਕਰ ਉਹ ਮਤਲਬਾ ਨੇ ਮੇਰਾ ਅਜੇ ਤੱਕ ਦੇਖੋ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਇਰਾਦਾ ਨਾ ਮੇਰਾ ਕੋਈ ਕਿਸੇ ਕੋਈ ਅਹੁਦੇ ਵਾਸਤੇ ਲਾਲਚਾ ਨਾ ਕਿਸੇ ਵਾਸਤੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤਾਂ ਕਿਉਂਕਿ ਮੈਂ ਇਹ ਸੋਚਦਾ ਕਿ ਪੰਜਾਬ ਜੀਆਂ ਸਮੱਸਿਆਵਾਂ ਦਾ ਹੱਲ ਇੱਕ ਸਿਰਫ ਰੀਜਨਲ ਪਾਰਟੀ ਕਰ ਸਕਦੀ ਹੈ ਤੇ ਇਸ ਟਾਈਮ ਸਾਡੇ ਕੋਲੇ ਰੀਜਨਲ ਪਾਰਟੀ ਸਿਰਫ ਅਕਾਲੀ ਦਲਾ। ਕੋਕਾ ਸਾਹਿਬ ਜੀਰੇ ਗੱਲ ਜਾ ਉਹ ਸਾਰਿਆਂ ਨੂੰ ਪੰਕ ਕਰਕੇ ਜਾਂ ਉਹ ਜਿਹੜੇ ਖਿਲਾਰ ਇਹ ਨੇ ਉਹ ਵੀ ਫਿਰ ਇੱਧਰ ਅਕਾਲੀ ਦਾ ਰਹਿਸ਼ਾ ਪੜਨੇ ਦੇਖੋ ਇਹ ਉਹ ਜਾਦਾ ਸਮਝਦਾਰ ਨੇ ਮੇਰੇ ਨਾਲੋਂ ਇਹ ਉਹਨਾਂ ਨੂੰ ਜਿਆਦਾ ਪਤਾ ਕੀ ਕਰਨਾ ਮੈਂ ਤਾਂ ਆਪਣੇ ਲੋਕ ਕਹਿ ਸਕਦਾ ਜਾਂ ਜਿਹੜੇ ਲੋਕ ਨੌਨ ਅਲਾਈਂਡ ਨੇ ਦੂਜੇ ਜਿਹੜੇ ਕਿਸੇ ਪਾਰਟੀਆਂ ਚ ਨਹੀਂ ਹਨ ਜਿਹੜੇ ਕਿ ਜਾਂ ਇਹਨੂੰ ਇਨ ਇਹ ਲੀਡਰਸ਼ਿਪ ਦੇ ਵਾਸਤੇ ਕਿਸੇ ਪਾਰਟੀਆਂ ਚ ਕੈਸੀ ਸੀ ਮੈਂ ਉਹਨਾਂ ਨੂੰ ਕਹਿ ਸਕਦਾ ਕਿ ਆ ਜਾਓ ਹੁਣ ਵਾਪਸ ਉਹ ਕਰਨ ਤੇ ਜਿਹੜੇ ਇਹ ਪ੍ਰਾਨਿਆ ਪਾਰਟੀਆਂ ਦੇ ਲੀਡਰ ਨੇ ਉਹ ਮੈਨਾਂੋਂ ਜ਼ਿਆਦਾ ਸਿਆਣੇ ਹਨ ਉਹਨਾਂ ਨੂੰ ਆਪ ਖੁਦ ਨੂੰ ਪਤਾ ਕਿ ਉਹਨਾਂ ਨੇ ਕੀ ਕਰਨਾ ਪੁਲਕਾ ਸਾਹਿਬ ਜੋ ਪ੍ਰੈਜ਼ੈਂਟ ਹੈ ਲੀਡਰਸ਼ਿਪ ਕਾ ਸ਼ੁਰੂਕਣੀ ਕਾਲੀਦਾਰ ਵੀ ਜਿਵੇਂ ਕਿ ਕਾਕਰ ਸਾਹਿਬ ਤੋਂ ਹੁਕਮ ਆਇਆ ਅੱਗੇ ਤੁਸੀਂ ਮੈਂਬਰ ਬਣੋਗੇ ਤੇ ਬਤੌਰ ਮੈਂਬਰ ਤੁਸੀਂ ਆਸ ਰੱਖੋਗੇ ਕਿ ਮੌਜੂਦਾ ਲੀਡਰਸ਼ਿਪ ਪਹਿਲਾ ਵਾਲੀ ਲਾਈਨ ਨੂੰ ਛੱਡ ਕੇ ਨਵੀਂ ਲਾਈਨ ਦੇ ਉੱਤੇ ਚੱਲੇਗੀ ਦੇਖੋ ਗੱਲ ਇਹ ਹੀ ਆ ਕਿ ਜਦੋਂ ਇਹ ਆਲਰੇਡੀ ਮੌਜੂਦਾ ਲੀਡਰਸ਼ਿਪ ਨੇ ਇਹ ਮੰਨਿਆ ਕਿ ਗਲਤੀਆਂ ਹੋਈਆਂ ਤੇ ਦੂਜੀ ਵਾਰ ਆਬਵੀਅਸਲੀ ਉਹ ਗਲਤੀ ਨਹੀਂ ਕਰਨਗੇ ਤੇ ਹੁਣ ਜੋ ਅਕਾਲੀ ਕਲ ਦੇ origial ਸਿਧਾਂਤ ਸੀ ਉਹਨਾਂ ਸਿਧਾਂਤਾਂ ਦੇ ਉੱਤੇ ਹੀ ਅਕਾਲੀ ਕਲ ਚੱਲੂਗਾ ਜੇ ਫਿਰ ਵੀ ਕਿਸੇ ਤਰ੍ਹਾਂ ਦੀ ਸੰਭਾਵਨਾ ਬਣ ਜਾਂਦੀ ਹੈ ਉਸੇ ਤਰ੍ਹਾਂ ਸੰਭਾਵਨਾ ਬਣ ਜਾਂਦੀ ਹੈ ਤਾਂ ਜਦੋਂ ਫਿਰ ਉਹਦੋਂ ਜੋ ਮੈਂਬਰ ਹੋਣਗੇ ਜਦੋਂ ਵਿੱਚ ਜਾਰੂ ਬੰਦੇ ਬੈਠੇ ਹੋਣਗੇ ਤਾਂ ਆਪਣੇ ਆਪ ਉਹ ਅਨਸ਼ੋਰ ਕਰਨਗੇ ਕਿ ਕੋਈ ਇਸ ਤਰ੍ਹਾਂ ਦੇ ਗਲਤੀਆਂ ਨਾ ਹੋਣ ਅਕਾਲਪਤ ਸਾਹਿਬ ਦਾ ਦੇਸ਼ ਤਾਂ ਇਹੀ ਸੀਗਾ ਕਿ ਅਸੀਂ ਦੇ ਭਗਵਾਨ ਦੀ ਗੱਲ ਹਜੇ ਤੱਕ ਅਸੀਂ ਦੇ ਭਗਵਾਨ ਦੀ ਗੱਲ ਉਹ ਹੁਣ ਉਹਨਾਂ ਨੂੰ ਜੋ ਅੰਤਰ ਉਹਨਾਂ ਦੀ ਕਮੇਟੀ ਆ ਉਹਦੀ ਮੀਟਿੰਗ ਹੋਈ ਏ ਉਹਦੇ ਚੋ ਦੱਸਣਗੇ। ਸਰ ਜੀ ਹੈਵ ਯੂ ਆਲਰੇਡੀ ਗਾਟ ਇਟ ਥੱਟ ਵਿਦ ਐਨੀ ਆਫ ਦੀ ਅਗਦੀ ਲੀਡਰਸ ઓਰ ਰਾਈਵਲ ਨਹੀਂ ਜੀ ਮੈਂ ਮੇਰੀ ਕਿਸੇ ਨਾਲ ਨਿਕਲ ਹੋਈ ਮੇਰੀ ਸਿਰਫ ਤਾਮੀਰ ਸਾਹਿਬ ਨਾਲ ਗੱਲ ਹੋਈ ਸੀ ਪੁੱਛਣ ਵਾਸਤੇ ਕਿ ਵੇ ਦੱਸੋ ਤੁਸੀਂ ਮੈਂਬਰਸ਼ਿਪ ਕਦੋਂ ਸ਼ੁਰੂ ਕਰ ਰਹੇ ਹੋ ਕਹਿੰਦੇ ਅਜੇ ਵਿਚਾਰ ਕਰ ਰਹੇ ਆ ਬਾਕੀ ਮੇਰੀ ਕਿਸੇ ਇਕੱਲੇ ਲੀਡਰ ਨਾਲ ਕਿਸੇ ਵਾਰ ਨਾਇਜ਼ ਦੇ ਬਾਰੇ ਗੱਲ ਨਹੀਂ ਹੋਈ ਕਿਉਂਕਿ ਇਹ ਮੇਰਾ ਆਪਣਾ ਮਨ ਦਾ ਵਿਚਾਰ ਆ ਮੈਂ ਆਪ ਚੌਣਾ ਕੇ ਕਾਲੀ ਦਲ ਨੂੰ ਕੀਤਾ ਜਾਵੇ ਮੈਂ ਕੋਈ ਸੌਦੇਬਾਜ਼ੀ ਕਰਕੇ ਨਹੀਂ ਬਿਚਾਉਂਗਾ ਕਿ ਮੈਨੂੰ ਇਹ ਅਹੁਦਾ ਦਿਓ ਤੇ ਮੈਂ ਤਾਂ ਬਿਚਾਉਂਗਾ ਮੈਂ ਤਾਂ ਇੱਕ ਨਮਾਨਾ ਜਿਹਾ ਵਰਕਰ ਬਣ ਕੇ ਇਹਦੇ ਵਿੱਚ ਆ ਰਿਹਾ ਤੇ ਇਹਨੂੰ ਜੁਆਇਨ ਕਰਨਾ ਚਾਹੁੰਦਾ ਨਾ ਕਿ ਕਿਸੇ ਅਹੁਦੇ ਦੇ ਲਾਲਚ ਚ ਨਾ ਕਿਸੇ ਸੌਦੇਬਾਜ਼ੀ ਨਾਲ ਦੇਖੋ ਮੈਂ ਦੂਰੋਂ ਜੋ ਦੇਖਿਆ ਜੋ ਤੁਹਾਡੇ ਰਾਹੀਂ ਮੀਡੀਆ ਦੇ ਰਾਹੀਂ ਦੇਖਿਆ ਇਹ ਬਹੁਤ ਹੀ ਪਹਿਲੀ ਗਲਤੀ ਹੈ ਇਹ ਬਹੁਤ ਹੀ ਮੰਦ ਭਾਗਾ ਜਿਸ ਨੇ ਵੀ ਇਹ ਕੀਤਾ ਜਾਂ ਜੋ ਵੀ ਇਹਦੇ ਪਿੱਛੇ ਉਹ ਇੱਕ ਤਰ੍ਹਾਂ ਦਾ ਇਹ ਅਟੈਕ ਜੋ ਜਦੋਂ ਕਿ ਪੰਜਾਬ ਦੇ ਵਿੱਚ ਹੁਣੇ ਅਕਾਲੀ ਦਲ ਦਾ ਟਾਈਮ ਸੀਗਾ ਸਟਰੈਂਥਨ ਕਰਨ ਦਾ ਅਕਾਲੀ ਦਲ ਨੂੰ ਸਟਰੋਂਗ ਕਰਦਾ ਉਹ ਮਤਭੇਦ ਖਤਮ ਕਰਨ ਦਾ ਜਿਹੜਾ ਇਹ ਕੀਤਾ ਇਹ ਬਹੁਤ ਹੀ ਗਲਤ ਗੱਲ ਕੀਤੀ ਆ ਔਰ ਇਹ ਸ਼ਰਮਨਾਕ ਗੱਲ ਆ ਇਹ ਵਾਲੀ ਦੂਜੀ ਗੱਲ ਜਿਹੜੀ ਮੈਂ ਇੱਕ ਕਹਾਗਾ ਉਸ ਤੋਂ ਵੀ ਜ਼ਿਆਦਾ ਜਿਹੜੀ ਸ਼ਰਮਨਾਕ ਗੱਲ ਆ ਜਿਹੜਾ ਪੰਜਾਬ ਸਰਕਾਰ ਨੇ ਸਟੈਂਡ ਲਿਆ ਪੰਜਾਬ ਸਰਕਾਰ ਨੇ ਪਹਿਲਾਂ ਤਾਂ ਕਿਹਾ ਬੜੀ ਮਸਤੀਦੀ ਦੇ ਨਾਲ ਸਾਡੇ ਜੋ ਪੁਲਿਸ ਵਾਲਿਆਂ ਨੇ ਸੁਖਵੀਰ ਬਾਦਲ ਨੂੰ ਬਚਾ ਲਿਆ ਇਹ ਉਹਨੂੰ ਉਹਨੂੰ ਆਪਣੇ ਮਕਸਦ ਚ ਕਾਮਯਾਬ ਨਹੀਂ ਹੋਣ ਦਿੱਤਾ ਇੱਕ ਪਾਸੇ ਤਾਂ ਆਪਣੇ ਆਪ ਨੂੰ ਕਿਹਾ ਨਾਲ ਦੀ ਨਾਲ ਹੀ ਬਿਆਨ ਉਹਦੇ ਨਾਲ ਹੀ ਕਠਾਈ ਮਲਕੇ ਉਧਰੋਂ ਅਟੈਕ ਹੋਇਆ ਅਟੈਕ ਦੇ ਘੰਟੇ ਦੇ ਵਿੱਚ ਵਿੱਚ ਬਿਆਨ ਆ ਗਿਆ ਕਿ ਅਸੀਂ ਤਾਂ ਸਿੰਪਸਟੀ ਐਂਗਲ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਸਿੰਪਸਟੀ ਐਂਗਲ ਦਾ ਮਤਲਬ ਕੀ ਹੁੰਦਾ ਕਿ ਫਰਾਡ ਸੀ ਇਹ ਅਟੈਕ ਫਰਾਡ ਸੀ ਮਲਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕਰ ਕੀ ਰਹੀ ਆ ਤੁਸੀਂ ਕਹਿ ਰਹੇ ਹੋ ਅਸੀਂ ਮਸਤੈਜੀ ਦਿਖਾਈਆ ਫਿਰ ਤੁਸੀਂ ਕਹਿ ਰਹੇ ਹੋ ਤਾਂ ਫਰਾਡ ਸੀ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਆ ਇਹ ਪੰਜਾਬ ਸਰਕਾਰ ਨੂੰ ਇਸ ਵਾਸਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਇਸ ਲਾਈਨ ਨੂੰ ਅਡੌਪਟ ਕਰਨ ਲਈ ਨਾਲ ਦੀ ਨਾਲ ਜਿਹੜੇ ਉਹਨਾਂ ਨੇ ਗੱਲ ਕਹੀ ਹੈ। ਹੁਣ ਕਹਾਂ ਉਹ ਜਿਹੜੇ ਫਿਕਰਾਂ ਵਿੱਚ ਟਿੱਕਿਆ ਉਹ ਦੋਸ਼ਸਾਰ ਨਹੀਂ ਕਿ ਜਿਹੜੇ ਐਸਪੀ ਨੇ ਹਰਪਾਲ ਸਿੰਘ ਰਧਾਵਾ ਉਹਦਾ ਦੀ ਜਿਹੜੇ ਨਰੇਂਦਰ ਸਿੰਘ ਚੌੜਾ ਹੈ ਉਹਨਾਂ ਦੇ ਕਈ ਵੀਡੀਓ ਜਿਹੜੇ ਦਰਵਾਸਾ ਤੇ ਰੰਗੀਆਂ ਉਹ ਸਾਹਮਣੇ ਆਈਆਂ ਕਿ ਇਹ ਸਰਕਾਰ ਦਾ ਸਪੌਂਸਰ ਆ ਬੈਕ ਸੀਗਾ। ਪਰ ਨੂੰ ਕੀ ਲੱਗਦਾ ਐ ਜਾ ਕੀ ਜਾਂ ਜੀ ਦੇਖੋ ਮੈਂ ਉਹ ਜ਼ਿਆਦਾ ਨਿਊਟਰਲੀ ਨਹੀਂ ਉਹਨਾਂ ਨੂੰ ਯਮਨ ਕੀਤਾ ਥੋੜਾ ਮੀਡੀਆ ਦੇਖਿਆ ਉਹ ਉਹਨਾਂ ਨੂੰ ਜਿਆਦਾ ਪਤਾ ਕਿਉਂਕਿ ਉਹਨਾਂ ਨੇ ਮਿੰਟ ਉੱਠਲੀ ਐਗਜ਼ਾਮਨ ਕੀਤਾ ਹੋਇਆ ਸਰ ਯੂ ਵਰ ਪ੍ਰੀਵਿਅਸਲੀ ਅ ਮੈਂਬਰ ਆਫ ਦੀ ਆਫ ਅਮੋਂਗ ਦੀ ਸੀਨੀਅਰ ਮੈਂਬਰਸ ਐਂਡ ਆਲਸੋ ਵੀ ਅ ਲੋਪੀ ਸੋ ਇਜ਼ देयर ਸੈਂਸ ਆਫ ਡਿਸਿਲੂਸ਼ਨ ਮੈਂਟ ਵਿਦ ది ਵੇ ਥਿੰਕਸ ਵਰਕਟਾਪ ਇਨ ਪੰਜਾਬ ਬਿਲਕੁਲ ਜੇਕਰ ਮਲਕੇ ਅ ਦੇਖੋ ਗੱਲ ਇਹ ਆ ਮੰਤਰੀ ਦਾ ਅਹੁਦਾ ਕਿ ਮੈਨੂੰ ਚੁੰਡੀਆਂ ਨਹੀਂ ਸੀ ਵੜਦਾ ਦੋ ਤਿੰਨ ਕਾਰਨ ਸੀ ਤੁਹਾਨੂੰ ਮੈਂ ਦੱਸਿਆ ਸੀ ਉਧਰ ਤਾਂ ਸੱਜਨ ਕੁਮਾਰ ਦਾ ਕੇਸ ਆ ਗਿਆ ਸੀ ਇਹ ਉਧਰੋਂ ਇੱਥੇ ਵੀ ਜਿਸ ਤਰੀਕੇ ਨਾਲ ਪਾਰਟੀ ਚੱਲ ਰਹੀ ਸੀ ਉਹ ਮੈਨੂੰ ਠੀਕ ਨਹੀਂ ਸੀ ਲੱਗ ਰਿਆ ਤੇ ਇਹਨਾਂ ਹਲਤਾਤੇ ਕਰਕੇ ਮੈਂ ਉਦੋਂ ਮੰਤਰੀ ਦਾ ਤੇ ਰਿਜਾਈਨ ਕੀਤਾ ਜਾ ਕੇ ਆਪਣਾ ਕੇਸ ਕੀਤਾ ਔਰ ਉਹ ਵੈਗਨੂ ਦੀ ਮੇਰ ਰਹੀ ਕਿ ਉਹ ਕੇਸ ਦੇ ਵਿੱਚ ਸਫਲਤਾ ਮਿਲੀ ਅੱਜ ਸੱਜਣ ਕੁਮਾਰ ਨੂੰ 6 ਸਾਲ ਹੋ ਗਏ ਉਹ ਜੇਲ੍ਹ ਬੈਠਾ ਕੱਲ ਹੀ ਤੁਸੀਂ ਅਖਬਾਰਾਂ 'ਚ ਖ਼ਬਰ ਪੜ੍ਹੀ ਹੋਏਗੀ ਕੱਲ ਸੁਪਰੀਮ ਕੋਰਟ ਇੱਕ ਕਾਉਂਸਲਰ ਉਹਦੇ ਨਾਲ ਜਿਹਨੂੰ ਸਜ਼ਾ ਹੋਈ ਆ ਉਹਨੂੰ 12 ਸਾਲ ਹੋ ਗਏ ਜੇਲ੍ਹ ਵਿੱਚ ਕੱਲ ਉਹਨੇ ਆਪਣੀ ਜਮਾਨਤ ਦੀ ਐਪਲੀਕੇਸ਼ਨ ਲਗਾਈਆ ਤੇ ਉਹ ਵੀ ਜੇਲ੍ਹ ਬੈਠੇ ਆ ਉਹ ਇਸੇ ਕਰਕੇ ਪੋਸੀਬਲ ਹੋ ਸਕਿਆ ਕਿ ਤਾਂ ਕਿ ਜਦੋਂ ਮੈਂ ਜਾ ਕੇ ਵਾਪਸ ਉਹ ਕੇਸ ਲੜਨਾ ਸ਼ੁਰੂ ਕੀਤਾ ਤੇ ਮੈਨੂੰ ਮੈਂ ਮਤਲਬ ਕਿ ਆਈ ਏਮ ਕੰਟੈਂਟ ਮੈਂ ਮੈਨੂੰ ਬੜੀ ਖੁਸ਼ੀ ਆ ਕਿ ਮੈਨੂੰ ਵੈਗਰੂ ਨੇ ਇੰਨੀ ਹਿੰਮਤ ਕੀਤੀ ਕਿ ਮੈਂ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਜਾ ਕੇ ਆਪਣਾ ਉਹ ਕੇਸ ਵੱਲ ਧਿਆਨ ਦੇ ਸਕਿਆ